221 ਦਿਨਾਂ ਬਾਅਦ ਮਾਣਯੋਗ ਸੁਪਰੀਮ ਕੋਰਟ ਦੇ ਵੱਲੋਂ ਬਿਕਰਮ ਸਿੰਘ Majithia ਨੂੰ ਜ਼ਮਾਨਤ ਦਿੱਤੀ ਗਈ ਤੇ 222ਵੇਂ ਦਿਨ, ਯਾਨੀ ਕਿ ਅੱਜ, ਯਾਨੀ ਕਿ 3 ਫਰਵਰੀ ਨੂੰ ਬਿਕਰਮ Majithia ਨੇ ਨਾਭੇ ਵਾਲੀ ਜੇਲ੍ਹ ਦੇ ਵਿੱਚੋਂ ਬਾਹਰ ਆ ਜਾਣਾ। ਇਹਨਾਂ 221 ਦਿਨਾਂ ਦੇ ਵਿੱਚ ਹੋਇਆ ਕੀ ਕੀ ਆ? ਆਮ ਆਦਮੀ ਪਾਰਟੀ ਨੇ ਕਈ ਦਰਜਨ ਵਾਰ ਇਹ ਗੱਲ ਕਹੀ ਕਿ ਅਸੀਂ ਵੱਡੇ ਮਗਰਮੱਛਾਂ ਨੂੰ ਹੱਥ ਪਾਇਆ, ਨਸ਼ਿਆਂ ਦੇ ਵੱਡੇ ਤਸਕਰਾਂ ਨੂੰ ਹੱਥ ਪਾਇਆ, ਵੱਡੇ ਵੱਡੇ ਚਿਹਰੇ ਜਿਹੜੇ ਕਿ ਵਾਰ-ਵਾਰ ਕਹਿੰਦੇ ਹੁੰਦੇ ਸੀ ਵਿਰੋਧੀ ਵੀ ਮਗਰਮੱਛ ਫੜ ਕੇ ਦਿਖਾਓ, ਮੱਛੀਆਂ ਫੜੀ ਜਾਂਦੇ ਆ, ਪੂੰਗ ਫੜੀ ਜਾਂਦੇ ਆ, ਝੀਂਗੇ ਫੜੀ ਜਾਂਦੇ ਆ, ਮਗਰਮੱਛ ਫੜੋ, ਤੇ ਹੁਣ ਅਸੀਂ ਮਗਰਮੱਛ ਨੂੰ ਤਕੜੇ ਤਰੀਕੇ ਨਾਲ ਹੱਥ ਪਾਇਆ, ਤਾਈਓ ਨਹੀਂ ਬਾਹਰ ਆ ਰਿਹਾ। ਅਕਾਲੀਆਂ ਨੇ ਸਮੇਂ-ਸਮੇਂ ਤੇ ਇਹ ਗੱਲ ਕਹੀ 221 ਦਿਨਾਂ ਦੇ ਵਿੱਚ ਕਿ ਧੋਖੇ ਤੇ ਧੱਕੇ ਦੀ ਸਿਆਸਤ ਕੀਤੀ ਜਾ ਰਹੀ ਹੈ, ਕੱਢਣ ਪਾਉਣ ਨੂੰ ਇਸ ਕੇਸ ਦੇ ਵਿੱਚ ਕੁਝ ਵੀ ਨਹੀਂ, ਸਿਆਸਤ ਕੀਤੀ ਜਾ ਰਹੀ ਹੈ, ਕਿੜ ਕੱਢੀ ਜਾ ਰਹੀ ਹੈ, ਬਦਲਾ ਲਊ ਰਾਜਨੀਤੀ ਕੀਤੀ ਜਾ ਰਹੀ ਹੈ। ਜਦੋਂ ਸਾਡੀ ਵਾਰੀ ਆਈ ਉਦੋਂ ਅਸੀਂ ਪੁੱਛਾਂਗੇ ਤਾਂ ਦੱਸਾਂਗੇ, ਕਦੇ ਦਾਦੇ ਦੀਆਂ ਤੇ ਕਦੇ ਪੋਤੇ ਦੀਆਂ। ਹੁਣ ਸਵਾਲ ਇਹ ਪੈਦਾ ਹੁੰਦਾ ਜੀ ਕਿ ਬਿਕਰਮ Majithia ਨੇ ਜੇਲ੍ਹ ਦੇ ਵਿੱਚੋਂ ਬਾਹਰ ਆ ਕੇ, ਲਗਭਗ 7 ਮਹੀਨਿਆਂ ਬਾਅਦ ਜੇਲ੍ਹ ਦੇ ਵਿੱਚੋਂ ਬਾਹਰ ਆ ਕੇ ਅਕਾਲੀ ਦਲ ਨੂੰ ਕਿੰਨਾ ਕੁ ਪੈਰਾਂ ਸਿਰ ਕਰਨਾ? ਕੀ ਬਿਕਰਮ Majithia ਅਕਾਲੀ ਦਲ ਦੇ ਵਿਕਾਸ ਦੇ ਵਿੱਚ, ਤਰੱਕੀ ਦੇ ਵਿੱਚ, ਉਤਸ਼ਾਹ ਦੇ ਵਿੱਚ, ਜਲੌ ਦੇ ਵਿੱਚ ਕੋਈ ਵੱਡਾ ਯੋਗਦਾਨ ਪਾ ਸਕੂ? ਕੀ ਕੋਈ ਵੱਡਾ ਉਭਾਰ ਪੈਦਾ ਕਰ ਸਕੂ ਜਾਂ ਉਹ ਠੁੱਸ ਪਟਾਕੇ ਵਾਲੀ ਗੱਲ ਹੋਣੀ ਆ? ਬਿਨਾਂ ਸ਼ੱਕ ਬਿਕਰਮ ਸਿੰਘ Majithia ਦਾ ਨਾਂ ਮਾਝੇ ਦੀ ਸਿਆਸਤ ਦੇ ਵਿੱਚ ਕਾਫੀ ਵੱਡਾ। ਮੈਂ ਇਹ ਨਹੀਂ ਗੱਲ ਕਹਿਣਾ ਕਿ ਉਹਨੇ ਪਾਸਾ ਪਲਟ ਦੇਣਾ, ਇਹ ਹੁੰਦੀਆਂ ਫੇਸਬੁੱਕੀ ਗੱਲਾਂ ਵੀ ਕਿਸੇ ਇੱਕ ਦੇ ਪੱਖ ਦੇ ਵਿੱਚ ਭੁਗਤਦੇ ਦੂਜੇ ਦੀ ਮਿੱਟੀ ਪੱਟੀ ਚੱਲੋ, ਗਾਲਾਂ ਕੱਢੀ ਚੱਲੋ, ਪਰ ਜੋ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਤਾਂ ਲੋਕਾਂ ਨੇ ਆਉਂਦੇ ਸਮੇਂ ਦੇ ਵਿੱਚ ਕਰ ਦੇਣਾ। ਪਰ ਇਹ ਗੱਲ ਭੁੱਲਣੀ ਨਹੀਂ ਚਾਹੀਦੀ ਜੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਘੇਰਨ ਵਾਲੇ ਦੋ ਸਿਆਸੀ ਬੰਦੇ ਮੁੱਖ ਤੌਰ ਤੇ ਰਹੇ ਆ, ਬਿਕਰਮ ਸਿੰਘ Majithia ਤੇ ਸੁਖਪਾਲ ਸਿੰਘ ਖਹਿਰਾ। ਤੁਸੀਂ ਖਹਿਰੇ ਨੂੰ ਪਹਿਲੇ ਨੰਬਰ ਤੇ ਰੱਖ ਲਓ ਜਾਂ ਮਜੀਠੀਏ ਨੂੰ ਪਹਿਲੇ ਨੰਬਰ ਤੇ ਰੱਖ ਲਓ, ਖਹਿਰੇ ਨੂੰ ਦੂਜੇ ਨੰਬਰ ਤੇ ਰੱਖ ਲਓ ਜਾਂ Majithia ਦੂਜੇ ਨੰਬਰ ਤੇ ਰੱਖ ਲਓ, ਪਰ ਦੋਵੇਂ ਜਾਣੇ ਸਮੇਂ-ਸਮੇਂ ਦੇ ਉੱਤੇ ਜੇਲ੍ਹ ਦੀ ਯਾਤਰਾ ਕਰਕੇ ਬਾਹਰ ਆਏ ਆ, ਇਹ ਤਾਂ ਗੱਲ ਪੱਕੀ ਆ। ਸੁਖਪਾਲ ਸਿੰਘ ਖਹਿਰਾ ਆਪਣੇ ਭੁਲੱਥ ਖੇਤਰ ਤੱਕ ਸੀਮਤ ਆ ਤੇ ਬਿਕਰਮ ਸਿੰਘ Majithia ਅਕਾਲੀ ਦਲ ਦੀ ਸਿਆਸਤ ਦੇ ਵਿੱਚ ਪੰਜਾਬ ਦੇ ਕਾਫੀ ਵੱਡੇ ਹਿੱਸੇ ਨੂੰ ਪ੍ਰਭਾਵਿਤ ਕਰਦੇ, ਖਾਸ ਕਰਕੇ ਯੂਥ ਨੂੰ। ਬਿਕਰਮ Majithia ਜੇਕਰ ਬਾਹਰ ਆ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉੱਤੇ ਪਹਿਲਾਂ ਵਾਂਗੂ ਹੀ ਤਿੱਖੇ ਧਾਰ ਦੇ ਵਿੱਚ ਸ਼ਬਦਕ ਵਾਰ ਕਰਦੇ ਰਹੇ, ਇਹਦਾ ਮਤਲਬ ਇਹ ਹੋਊਗਾ ਕਿ ਆਮ ਆਦਮੀ ਪਾਰਟੀ ਦੇ ਉੱਤੇ ਸਵਾਲ ਕਰਦੇ ਕਰਦੇ ਅਕਾਲੀ ਦਲ ਦੇ ਉਭਾਰ ਦੀ ਗੱਲ ਚੱਲੂਗੀ। ਪਰ ਜੇਕਰ ਬਿਕਰਮ ਸਿੰਘ Majithia ਨੇ ਚੁੱਪ ਵੱਟ ਲਈ ਵੀ ਭਾਈ ਹੁਣ ਜੋ ਹੋ ਗਿਆ ਹੋ ਗਿਆ, ਆਪਾਂ ਇੰਨੀ ਛੇਤੀ ਬੋਲਣਾ ਨਹੀਂ, 2-3 ਮਹੀਨੇ ਪਹਿਲਾਂ ਚੋਣਾਂ ਤੋਂ ਬੋਲਾਂਗੇ, ਤੇ ਫਿਰ ਬਿਕਰਮ ਮਜੀਠੀਏ ਦੇ ਉੱਤੇ ਇਹ ਵੀ ਠੱਪਾ ਲੱਗੂਗਾ ਵੀ ਭਾਈ ਉਹਦੇ ਨਾਲ ਜੇਲ੍ਹ ਦੇ ਵਿੱਚ ਜੋ ਕੁਝ ਹੋਇਆ ਉਸ ਗੱਲ ਤੋਂ Majithia ਹੋਰੀ ਡਰੇ, ਉਸ ਗੱਲ ਤੋਂ ਤ੍ਰਭਕੇ ਕਿ ਕਿਤੇ ਕੋਈ ਨਵਾਂ ਕੇਸ ਨਾ ਬਣ ਜਾਵੇ, ਕਿਤੇ ਕੋਈ ਨਵਾਂ ਕੇਸ ਨਾ ਪਾ ਦਿੱਤਾ ਜਾਵੇ, ਇਸ ਕਰਕੇ ਚੁੱਪ ਕਰਕੇ ਛਾਪਲ ਕੇ ਜੇ ਰਹੋ। ਇਹ ਹੁਣ ਸਮੇਂ ਦੇ ਉੱਤੇ ਨਿਰਭਰ ਕਰਦੀ ਗੱਲ ਆ ਵੀ ਕੀ ਬਣੂਗਾ। ਪਰ ਤੁਸੀਂ ਚੇਤੇ ਦੇ ਵਿੱਚ ਇਹ ਮੇਰੇ ਖਿਆਲ ਗੱਲ ਰੱਖੀ ਹੋਣੀ ਆ ਕਿ 40,000 ਸਫ਼ਿਆਂ ਦੀ ਵਿਜੀਲੈਂਸ ਬਿਊਰੋ ਨੇ ਚਾਰਜ ਸ਼ੀਟ ਪੇਸ਼ ਕੀਤੀ ਸੀ।
200 ਦੇ ਕਰੀਬ ਗਵਾਹਾਂ ਦੀ ਗੱਲ ਕੀਤੀ ਸੀ, ਪਰ ਲੰਘੇ ਕੱਲ ਸੁਪਰੀਮ ਕੋਰਟ ਨੇ ਇਹ ਗੱਲ ਕਹੀ ਆ ਕਿ 7 ਮਹੀਨੇ ਤੋਂ ਵੱਧ Majithia ਨੂੰ ਹਿਰਾਸਤ ਦੇ ਵਿੱਚ ਰੱਖਣ ਦੀ ਕੋਈ ਬਹੁਤੀ ਵੱਡੀ ਤੁਕ ਨਹੀਂ ਬਣਦੀ, ਇਸ ਕਰਕੇ ਜ਼ਮਾਨਤ ਮਿਲੀ ਆ। ਲੰਘੇ ਕੱਲ ਸਰਦਾਰ ਹਰਪਾਲ ਸਿੰਘ ਚੀਮਾ, ਜਿਹੜੇ ਕਿ ਵਿੱਤ ਮੰਤਰੀ ਆ, ਉਹਨਾਂ ਨੇ ਕਿਹਾ ਜੀ ਕਿ ਬੇਲ ਮਿਲੀ ਆ, ਬਰੀ ਥੋੜੀ ਹੋਏ ਆ। ਬੇਲ ਮਿਲਣਾ ਵੱਖਰੀ ਗੱਲ ਆ, ਇਹ ਬਾਸ਼ਰਤ ਮਿਲਦੀ ਹੁੰਦੀ ਆ, ਤੇ ਬਰੀ ਕਰਨਾ ਵੱਖਰੀ ਗੱਲ ਹੁੰਦੀ ਵੀ ਭਾਈ ਇਸ ਬੰਦੇ ਦੇ ਉੱਤੇ ਜਿਹੜੇ ਦੋਸ਼ ਲੱਗੇ ਸੀ ਉਹ ਖਤਮ ਹੋ ਗਏ, ਉਹਦੇ ਉੱਤੇ ਦੋਸ਼ ਉਵੇਂ ਹੀ ਹਨ, ਉਹਨੂੰ ਸਿਰਫ ਬੇਲ ਮਿਲੀ ਆ, ਇਹ ਕੋਈ ਪ੍ਰਾਪਤੀ ਨਹੀਂ ਆ। ਪਰ ਅਕਾਲੀ ਇਹ ਗੱਲ ਕਹਿੰਦੇ ਵੀ ਜਿਸ ਤਰੀਕੇ ਦੇ ਨਾਲ ਤੁਸੀਂ ਕਹਿੰਦੇ ਸੀ ਵੀ ਤਕੜੇ ਤਰੀਕੇ ਨਾਲ ਹੱਥ ਪਾਇਆ, ਤੁਹਾਡਾ ਹੱਥ ਤਾਂ ਢਿੱਲਾ ਹੋਇਆ ਨਾ, ਇਸੇ ਕਰਕੇ ਤਾਂ ਜ਼ਮਾਨਤ ਮਿਲੀ ਆ, ਕਿਉਂਕਿ ਤੁਹਾਡੀਆਂ ਗੱਲਾਂ ਦੇ ਵਿੱਚ, ਦਲੀਲਾਂ ਦੇ ਵਿੱਚ ਦਮ ਨਹੀਂ ਸੀ। ਹੁਣ ਗੱਲ ਇੱਥੇ ਆ ਕੇ ਖੜੀ ਆ ਕਿ ਆਮ ਆਦਮੀ ਪਾਰਟੀ ਦਾ ਨੁਕਸਾਨ ਕਿੰਨਾ ਕੁ ਹੋਊਗਾ। ਆਮ ਆਦਮੀ ਪਾਰਟੀ ਦੇ ਕਈ ਫੈਸਲੇ ਬੀਤੇ ਸਮੇਂ ਦੇ ਵਿੱਚ ਇਹੋ ਜਿਹੇ ਰਹੇ ਆ ਜਿਹਦੇ ਕਰਕੇ ਉਹ ਆਪਾ ਵਿਰੋਧੀ ਸਾਬਤ ਹੋਏ ਤੇ ਉਹਦਾ ਨੁਕਸਾਨ ਹੋਇਆ, ਮੰਨੇ ਜਾਂ ਕੋਈ ਨਾ ਮੰਨੇ ਇਹ ਵੱਖਰੀ ਗੱਲ ਆ। ਜੇ ਤਾਂ ਤੁਸੀਂ ਆਮ ਆਦਮੀ ਪਾਰਟੀ ਵਾਲੀਆਂ ਐਨਕਾਂ ਲਾਈਆਂ, ਫਿਰ ਤੁਸੀਂ ਗੱਲ ਕਹੋਗੇ ਵੀ ਆਮ ਆਦਮੀ ਪਾਰਟੀ ਵਰਗਾ ਹੈ ਕੋਈ ਨਹੀਂ। ਪਰ ਜੇ ਤੁਹਾਡੇ ਅਕਾਲੀ ਦਲ ਵਾਲੀਆਂ ਐਨਕਾਂ ਲੱਗੀਆਂ, ਫਿਰ ਤੁਸੀਂ ਕਹੋਗੇ ਵੀ ਭਾਈ ਅਕਾਲੀ ਦਲ ਵਰਗਾ ਨਾ ਕੋਈ ਜੰਮਿਆ ਸੀ ਨਾ ਕੋਈ ਜੰਮਣਾ। ਜੇ ਕਾਂਗਰਸੀਆਂ ਦੀਆਂ, ਬੀਜੇਪੀ ਦੀਆਂ, ਬਸਪਾ ਦੀਆਂ ਐਨਕਾਂ ਲੱਗੀਆਂ, ਫਿਰ ਤੁਹਾਡਾ ਵੱਖਰਾ ਨਜ਼ਰੀਆ ਹੋਊਗਾ। ਪਰ ਜੋ ਸਪਸ਼ਟ ਆ, ਜੋ ਪ੍ਰਤੱਖ ਆ, ਉਹ ਇਹੀ ਆ ਕਿ ਆਮ ਆਦਮੀ ਪਾਰਟੀ ਦੇ ਕੁਝ ਫੈਸਲਿਆਂ ਨੇ ਇਹਨੂੰ ਢਾਹ ਬਹੁਤ ਵੱਡੇ ਪੱਧਰ ਤੇ ਲਾਈ ਆ। ਕਈ ਥਾਵਾਂ ਤੇ ਯੂ ਟਰਨ ਲੈਣ ਦੇ ਕਰਕੇ ਆਮ ਆਦਮੀ ਪਾਰਟੀ ਨੂੰ ਢਾਹ ਲੱਗੀ ਆ। ਵੱਖ-ਵੱਖ ਬੰਦਿਆਂ ਦੇ ਉੱਤੇ ਪਰਚੇ ਦਰਜ ਹੋਏ, ਬਾਅਦ ਦੇ ਵਿੱਚ ਅਦਾਲਤਾਂ ਦੇ ਵੱਲੋਂ ਉਹਨਾਂ ਬੰਦਿਆਂ ਨੂੰ ਰਿਹਾ ਕੀਤਾ ਗਿਆ ਜਾਂ ਜ਼ਮਾਨਤਾਂ ਮਿਲੀਆਂ, ਜਿਹਦੇ ਕਰਕੇ ਆਪ ਦੀ ਕੋਈ ਥਾਵਾਂ ਤੇ ਕਿਰਕਿਰੀ ਵੀ ਹੋਈ ਆ। ਪਿਛਲੇ ਦਿਨੀ ਜਿਹੜੇ ਸਰੂਪਾਂ ਦਾ ਮਾਮਲਾ ਸੀ, ਜਿਹੜਾ ਕਿ ਬੰਗੇ ਲਾਗਲੇ ਇੱਕ ਧਾਰਮਿਕ ਸਥਾਨ ਦੇ ਵਿੱਚ ਜੁੜਿਆ ਸੀ, ਉਸ ਮਾਮਲੇ ਦੇ ਉੱਤੇ ਵੀ ਆਮ ਆਦਮੀ ਪਾਰਟੀ ਦੀ ਕਾਫੀ ਕਿਰਕਿਰੀ ਹੋਈ ਆ। ਸੋ ਕਈ ਗੱਲਾਂ ਕਰਕੇ ਕਿਰਕਿਰੀ ਹੋਈ ਆ ਤੇ ਜਦੋਂ ਇਧਰਲੇ ਪਾਸੇ ਕਿਰਕਿਰੀ ਹੋਈ ਆ, ਉਹਦੇ ਨਾਲ ਅਕਾਲੀ ਦਲ ਨੂੰ ਉਭਾਰ ਮਿਲਿਆ, ਇਹ ਕੋਈ ਮੰਨੇ ਜਾਂ ਨਾ ਮੰਨੇ। ਹੜ੍ਹ ਆਏ ਪੰਜਾਬ ਦੇ ਵਿੱਚ, ਬਹੁਤ ਕੁਝ ਡੁੱਬਿਆ, ਉਹਦੇ ਵਿੱਚ ਤਰੇ ਦੋ ਬੰਦੇ ਆ, ਉਹਦੇ ਵਿੱਚ ਮਨਕੀਰਤ ਔਲਖ ਤੇ ਸੁਖਬੀਰ ਸਿੰਘ ਬਾਦਲ। ਸੁਖਬੀਰ ਸਿੰਘ ਬਾਦਲ ਹੜ੍ਹਾਂ ਤੋਂ ਪਹਿਲਾਂ ਤੇ ਸੁਖਬੀਰ ਸਿੰਘ ਬਾਦਲ ਅੱਜ, ਉਹਦੇ ਵਿੱਚ ਤੁਸੀਂ ਅੰਤਰ ਕੱਢ ਕੇ ਦੇਖ ਲਓ, ਤੁਲਨਾਤਮਕ ਅਧਿਐਨ ਕਰਕੇ ਵੇਖ ਲਓ। ਇਹ ਗੱਲ ਕੋਈ ਉਲਾਰਵਾਦੀ ਨਹੀਂ ਆ, ਪਰ ਜੋ ਦਿਸ ਰਿਹਾ ਉਹ ਦਿਸ ਰਿਹਾ। ਮਨਕੀਰਤ ਔਲਖ ਹੜ੍ਹਾਂ ਤੋਂ ਪਹਿਲਾਂ ਤੇ ਮਨਕੀਰਤ ਔਲਖ ਦੀ ਇਮੇਜ ਹੜ੍ਹਾਂ ਤੋਂ ਬਾਅਦ, ਤੁਸੀਂ ਆਪੇ ਦੇਖ ਲਓ। ਉਹ ਦਿਨ ਗਿਆ ਤੇ ਅੱਜ ਦਾ ਦਿਨ ਆਇਆ, ਅਕਾਲੀ ਦਲ ਨੇ ਕੁਝ ਹੱਦ ਤੱਕ ਸੁਧਾਰ ਕੀਤਾ ਹੀ ਕੀਤਾ, ਇਹ ਗੱਲ ਮੰਨੀਏ ਜਾਂ ਨਾ ਮੰਨੀਏ। ਪਿੰਡਾਂ ਦੇ ਵਿੱਚ ਵੀ ਚਰਚਾ ਚੱਲੀ ਆ ਤੇ ਮੈਂ ਇੱਕ ਦਿਨ ਅੱਗੇ ਵੀ ਵੀਡੀਓ ਦੇ ਵਿੱਚ ਗੱਲ ਕਹੀ ਸੀ ਕਿ ਅਕਾਲੀ ਦਲ ਇਸ ਵੇਲੇ ਵਿਰੋਧੀ ਧਿਰ ਦੇ ਨੇਤਾ ਵਰਗਾ ਲੱਗਦਾ, ਇਉਂ ਲੱਗਦਾ ਵੀ ਸੁਖਬੀਰ ਸਿੰਘ ਬਾਦਲ ਵਿਰੋਧੀ ਧਿਰ ਦਾ ਨੇਤਾ ਤੇ ਅਕਾਲੀ ਦਲ ਇਸ ਵੇਲੇ ਵਿਰੋਧੀ ਧਿਰ ਦੇ ਵਿੱਚ ਆ, ਹਾਲਾਂਕਿ ਦੂਰ ਦੁਰਾਡੀ ਗੱਲ ਵੀ ਹੈ ਨਹੀਂ ਵੀ ਵਿਰੋਧੀ ਧਿਰ ਵਾਲੀ ਹੋਵੇ। ਸਾਨੂੰ ਨਹੀਂ ਪਤਾ ਕਿ ਅਕਾਲੀ ਦਲ ਨੇ 27 ਦੇ ਵਿੱਚ 10 ਸੀਟਾਂ ਲੈਣੀਆਂ ਕਿ 100 ਸੀਟ ਲੈਣੀ ਹੈ ਕਿ 50 ਸੀਟਾਂ ਲੈਣੀਆਂ ਕਿ 25 ਲੈਣੀਆਂ।
ਗੱਠਜੋੜ ਹੋ ਜਾਣਾ ਬੀਜੇਪੀ ਨਾਲ, ਇਹਦੇ ਬਾਰੇ ਸਿਆਸੀ ਮਾਹਰ ਅੰਦਾਜ਼ਾ ਲਾਉਂਦੇ ਆ, ਪਰ ਬਿਕਰਮ Majithia ਦਾ ਬਾਹਰ ਆਉਣਾ ਅਕਾਲੀ ਸਫਾਂ ਦੇ ਵਿੱਚ ਇੱਕ ਬਹੁਤ ਵੱਡਾ ਬੂਸਟ ਲੈ ਕੇ ਆਉਣ ਵਾਲੀ ਗੱਲ ਆ। ਬਿਕਰਮ Majithia ਨੇ ਮਾਝਾ ਖੇਤਰ ਨੂੰ ਤਾਂ ਪ੍ਰਭਾਵਿਤ ਕਰਨਾ ਹੀ ਆ, ਪੰਜਾਬ ਦੇ ਵਿੱਚ ਇੱਕ ਇਹ ਸੁਨੇਹਾ ਪਹੁੰਚਾਉਣ ਦੀ ਕੋਸ਼ਿਸ਼ ਕਰਨੀ ਆ ਤੇ ਸੁਨੇਹਾ ਪਹੁੰਚਿਆ ਵੀ ਆ ਕਿ ਬੰਦਾ ਡਰਿਆ ਨਹੀਂ, ਬੰਦਾ ਝੁਕਿਆ ਨਹੀਂ, ਬੰਦੇ ਦੇ ਉੱਤੇ ਦੋਸ਼ ਲੱਗੇ, ਬੰਦਾ ਫੇਰ ਵੀ ਜੇਲ੍ਹ ਦੇ ਵਿੱਚੋਂ ਬਾਹਰ ਆ ਗਿਆ, ਬੰਦੇ ਨੇ ਕਈ ਤਿਉਹਾਰ ਜੇਲ੍ਹ ਦੇ ਵਿੱਚ ਹੀ ਵੇਖੇ, ਪਰ 2027 ਤੱਕ ਉਹਨੂੰ ਲਮਕਾਇਆ ਨਹੀਂ ਜਾ ਸਕਿਆ, ਜੇਲ੍ਹ ਦੇ ਵਿੱਚ ਡੱਕ ਕੇ ਰੱਖਿਆ ਨਹੀਂ ਜਾ ਸਕਿਆ, ਇਸ ਕਰਕੇ ਬੰਦਾ ਬਾਹਰ ਆ ਗਿਆ, ਬੰਦਾ ਸੱਚਾ। ਇਹ ਗੱਲ ਸੁਨੇਹੇ ਦੇ ਰੂਪ ਦੇ ਵਿੱਚ ਜਾਣੀ ਆ। ਇਹ ਸੁਨੇਹਾ ਆਉਂਦੇ ਸਮੇਂ ਦੇ ਵਿੱਚ ਵੋਟਾਂ ਦੇ ਰੂਪ ਦੇ ਵਿੱਚ ਕਿੰਨਾ ਕੁ ਤਬਦੀਲ ਹੁੰਦਾ, ਇਹ ਵਕਤ ਬਿਆਨ ਕਰੂਗਾ। ਪਰ ਜਿੰਨਾ ਕੁ ਮੈਨੂੰ ਅੰਦਾਜ਼ਾ, ਬਿਕਰਮ Majithia ਨੇ ਆ ਕੇ ਇੱਕ ਵਾਰ ਫੇਰ ਜਿਹੜੇ ਜਿਹੜੇ ਉਹਨੂੰ ਗਲਤ ਲੱਗਦੇ ਉਹਨਾਂ ਦੇ ਖਿਲਾਫ ਮੋਰਚਾ ਖੋਲ੍ਹਣਾ ਤੇ ਬਾਅਦ ਦੇ ਵਿੱਚ ਪੰਜਾਬ ਦੀ ਸਿਆਸਤ ਕਿਹੜੇ-ਕਿਹੜੇ ਪਾਸੇ ਨੂੰ ਕਿਵੇਂ ਕਿਵੇਂ ਮੋੜ ਕੱਟਦੀ ਆ, ਇਹ ਵਕਤ ਦੇ ਉੱਤੇ ਨਿਰਭਰ ਕਰਦੀ ਗੱਲ ਆ। ਹੁਣ ਤੁਸੀਂ ਗੱਲ ਕਰ ਲਓ ਇਸ ਵੇਲੇ ਚਰਨਜੀਤ ਸਿੰਘ ਚੰਨੀ ਹੋਰਾਂ ਦੀ। ਪਿਛਲੇ ਦਿਨੀ ਰਾਹੁਲ ਗਾਂਧੀ ਨੇ ਦਿੱਲੀ ਦੇ ਵਿੱਚ ਪੰਜਾਬ ਦੇ ਕਾਂਗਰਸੀ ਬੁਲਾਏ ਸੀ, ਜਿਹਦੇ ਵਿੱਚ ਸੁਖਜਿੰਦਰ ਸਿੰਘ ਰੰਧਾਵਾ ਸੀ, ਪ੍ਰਤਾਪ ਸਿੰਘ ਬਾਜਵਾ ਸੀ, ਚਰਨਜੀਤ ਸਿੰਘ ਚੰਨੀ ਸੀ, ਰਾਜਾ ਵੜਿੰਗ ਸੀ, ਸਰਦਾਰ ਅਮਰ ਸਿੰਘ ਸੀ, ਵਿਜੇ ਇੰਦਰ ਸਿੰਗਲਾ ਸੀ, ਭੁਪੇਸ਼ ਬਘੇਲ ਸੀ ਤੇ ਸ਼ਾਇਦ ਕੁਝ ਹੋਰ ਵੀ ਹੋਣ ਜਿਹੜੇ ਮੇਰੇ ਚੇਤੇ ਦੇ ਵਿੱਚੋਂ ਵਿਸਰ ਗਏ ਹੋਣ। ਉਸ ਦਿਨ ਰਾਹੁਲ ਗਾਂਧੀ ਤੇ ਮੱਲਿਕਾਰਜੁਨ ਖੜਗੇ ਨੇ ਇਹ ਗੱਲ ਕਹਿ ਕੇ ਭੇਜੀ ਕਿ ਪੰਜਾਬ ਦੇ ਵਿੱਚ ਤੁਸੀਂ ਜਾ ਕੇ ਕੋਈ ਅੜੀ ਫੜੀ ਨਹੀਂ ਕਰਨੀ, ਮੀਡੀਆ ਦੇ ਮੂਹਰੇ ਇੱਕ ਦੂਜੇ ਦੇ ਖਿਲਾਫ ਕੋਈ ਗੱਲ ਨਹੀਂ ਕਰਨੀ, ਏਕਤਾ ਦਾ ਪ੍ਰਗਟਾਵਾ ਕਰਨਾ। ਅਸੀਂ ਉਸ ਦਿਨ ਇਹ ਗੱਲ ਕਹੀ ਸੀ ਕਿ ਕਾਂਗਰਸੀ ਥੋੜਾ ਕੁ ਸਮਾਂ ਹੀ ਚੁੱਪ ਰਹਿ ਸਕਦੇ ਹਨ, ਇਹ ਬਿਨਾਂ ਬੋਲੇ ਵੀ ਇਸ਼ਾਰੇ ਨੁਮਾ ਗੱਲਾਂ ਦੇ ਵਿੱਚ ਦੂਜੇ ਦੀ ਪਿੱਠ ਲਵਾਉਣ ਦੀ ਕੋਸ਼ਿਸ਼ ਕਰਨਗੇ। ਇਹਦੀ ਉਦਾਹਰਨ ਮਿਲ ਗਈ ਤਾਜ਼ਾ। ਰਾਜਾ ਵੜਿੰਗ ਨੇ ਪਿਛਲੇ ਦਿਨੀ ਆਪਾਂ ਜਾਣਦੇ ਕਿ ਨਵਜੋਤ ਕੌਰ ਸਿੱਧੂ ਨੂੰ ਸਸਪੈਂਡ ਕੀਤਾ ਪਾਰਟੀ ਦੇ ਵਿੱਚੋਂ, ਪਾਰਟੀ ਵਿਰੋਧੀ ਗਤੀਵਿਧੀਆਂ ਕਰਕੇ। ਨਵਜੋਤ ਕੌਰ ਸਿੱਧੂ ਨੇ 3-4 ਦਿਨ ਪਹਿਲਾਂ ਕਾਂਗਰਸ ਨੂੰ ਅਲਵਿਦਾ ਕਹਿਤਾ ਤੇ ਰਾਜਾ ਵੜਿੰਗ ਦੇ ਉੱਤੇ ਜ਼ਬਰਦਸਤ ਦੋਸ਼ ਲਾਏ, ਭ੍ਰਿਸ਼ਟ ਕਿਹਾ, ਵਿਕਿਆ ਹੋਇਆ ਕਿਹਾ, ਪਾਰਟੀ ਦਾ ਬੇੜਾ ਗਰਕ ਕਰਨ ਵਾਲਾ ਕਿਹਾ ਤੇ ਬੜਾ ਕੁਝ ਹੋਰ। ਰਾਜਾ ਵੜਿੰਗ ਨੇ ਇਹ ਗੱਲ ਕਹੀ ਕਿ ਅਸੀਂ ਤਾਂ ਪਹਿਲਾਂ ਹੀ ਸਸਪੈਂਡ ਕੀਤੀ ਹੋਈ ਆ, ਉਹਦਾ ਛੱਡ ਕੇ ਜਾਣਾ ਨਾ ਜਾਣਾ ਕੋਈ ਮਾਇਨੇ ਨਹੀਂ ਰੱਖਦਾ। ਸੁਖਜਿੰਦਰ ਸਿੰਘ ਰੰਧਾਵਾ ਜਿਹੜੇ ਗੁਰਦਾਸਪੁਰ ਤੋਂ ਸੰਸਦ ਮੈਂਬਰ ਆ, ਉਹਨਾਂ ਨੇ ਦੋ ਟੁੱਕ ਕੇ ਗੱਲ ਕਹੀ ਕਿ ਭਾਈ ਚੰਗਾ ਹੋਇਆ ਸਾਡਾ ਖਹਿੜਾ ਛੁੱਟ ਗਿਆ। ਉਹ ਕਹਿੰਦੇ ਖਹਿੜਾ ਛੁੱਟ ਗਿਆ, ਇਹ ਕਹਿੰਦੇ ਪਹਿਲਾਂ ਹੀ ਕੱਢੀ ਹੋਈ ਸੀ। ਤੇ ਪਰ ਚਰਨਜੀਤ ਸਿੰਘ ਚੰਨੀ ਕੀ ਕਹਿੰਦੇ? ਉਹ ਕਹਿੰਦੇ ਨਵਜੋਤ ਕੌਰ ਸਿੱਧੂ ਤੇ ਸਿੱਧੂ ਜੋੜੇ ਨਾਲ ਮੇਰੀ ਗੱਲਬਾਤ ਹੋਈ ਆ, ਉਹਨਾਂ ਦੀ ਅਸੀਂ ਕਾਂਗਰਸ ਦੇ ਵਿੱਚ ਮੁੜ ਕੇ ਵਾਪਸੀ ਕਰਾਵਾਂਗੇ, ਹਾਈ ਕਮਾਨ ਨਾਲ ਵੀ ਗੱਲ ਚੱਲ ਰਹੀ ਆ। ਨਵਜੋਤ ਕੌਰ ਸਿੱਧੂ ਦੇ ਪਾਰਟੀ ਦੇ ਕੁਝ ਆਗੂਆਂ ਨਾਲ ਗਿਲੇ ਸ਼ਿਕਵੇ ਜਿਹੜੇ ਕਿ ਦੂਰ ਕੀਤੇ ਜਾਣਗੇ। ਇਹਦਾ ਮਤਲਬ ਕੀ ਹੋਇਆ? ਨਵਜੋਤ ਕੌਰ ਦਾ ਜਾਣਾ ਜਾਂ ਵਾਪਸ ਆਉਣਾ, ਇਹ ਤਾਂ ਮੇਰਾ ਖਿਆਲ ਵੀ ਪਾਰਟੀ ਵਾਸਤੇ ਮਾਇਨੇ ਵੱਧ ਰੱਖਦੀ ਗੱਲ ਜਾਂ ਘੱਟ ਰੱਖਦੀ ਬਾਅਦ ਦਾ ਵਿਸ਼ਾ, ਪਰ ਇਹਦਾ ਮਤਲਬ ਇਹ ਜ਼ਰੂਰ ਹੋਇਆ ਜੀ ਕਿ ਚੰਨੀ ਬਨਾਮ ਰਾਜਾ ਵੜਿੰਗ ਹਾਲੇ ਵੀ ਗੱਲ ਸਹੀ ਨਹੀਂ ਆ।
ਰਾਜਾ ਵੜਿੰਗ ਜਿਹਨੂੰ ਪਾਰਟੀ ਦੇ ਵਿੱਚੋਂ ਸਸਪੈਂਡ ਕਰਦਾ, ਚੰਨੀ ਹੋਰੀ ਕਹਿੰਦੇ ਜੀ ਵਾਪਸ ਲੈ ਕੇ ਆਵਾਂਗੇ। ਰਾਜਾ ਵੜਿੰਗ ਜਿਹਦੇ ਵੱਲੋਂ ਪਾਰਟੀ ਛੱਡਣ ਤੋਂ ਬਾਅਦ ਇਹ ਗੱਲ ਕਹਿੰਦਾ ਕਿ ਭਾਈ ਇਹ ਤਾਂ ਪਹਿਲਾਂ ਹੀ ਕੱਢੇ ਹੋਏ ਆ, ਤੇ ਚੰਨੀ ਹੋਰੀ ਇਹ ਗੱਲ ਕਹਿੰਦੇ ਵੀ ਭਾਈ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਇਹਨਾਂ ਲੋਕਾਂ ਨੂੰ ਨਾਲ ਲੈ ਕੇ ਆਵਾਂਗੇ, ਅਸੀਂ ਇਕਜੁੱਟ ਹੋਵਾਂਗੇ, ਗਿਲੇ ਸ਼ਿਕਵੇ ਹੁੰਦੇ ਹਨ ਇਹ ਦੂਰ ਕਰ ਦਿਆਂਗੇ। ਉਸ ਵੇਲੇ ਜਦੋਂ ਸੁਖਜਿੰਦਰ ਸਿੰਘ ਰੰਧਾਵਾ ਹੋਰੀ ਕਹਿੰਦੇ ਵੀ ਚੰਗਾ ਹੋਇਆ ਖਹਿੜਾ ਛੁੱਟ ਗਿਆ, ਉਸ ਵੇਲੇ ਚੰਨੀ ਹੋਰੀ ਇਹ ਗੱਲ ਕਹਿੰਦੇ ਕਿ ਭਾਈ ਇਹਨਾਂ ਦੀ ਪਾਰਟੀ ਦੇ ਵਿੱਚ ਵਾਪਸੀ ਕਰਾਵਾਂਗੇ। ਮਤਲਬ ਇਹ ਆ ਵੀ ਕਾਂਗਰਸੀ ਭਾਵੇਂ ਨੰਗੇ ਚਿੱਟੇ ਤੌਰ ਦੇ ਉੱਤੇ ਇੱਕ ਦੂਜੇ ਦੇ ਖਿਲਾਫ ਨਹੀਂ ਬੋਲਦੇ, ਪਰ ਸਥਿਤੀ ਅੱਜ ਵੀ ਉਹੀ ਆ ਜਿਹੜੀ ਕਿ ਰਾਹੁਲ ਗਾਂਧੀ ਨਾਲ ਮੀਟਿੰਗ ਕਰਨ ਤੋਂ ਪਹਿਲਾਂ ਸੀ। ਉਹ ਨੰਗੇ ਚਿੱਟੇ ਤੌਰ ਦੇ ਉੱਤੇ ਭਾਵੇਂ ਇੱਕ ਦੂਜੇ ਨੂੰ ਨੰਗਾ ਨਹੀਂ ਕਰਦੇ, ਇੱਕ ਦੂਜੇ ਦੇ ਪੋਤੜੇ ਨਹੀਂ ਫਰੋਲਦੇ, ਪਰ ਇੱਕ ਦੂਜੇ ਦੇ ਫੈਸਲੇ ਨੂੰ ਕਾਟ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਉਹਦੇ ਉੱਤੇ ਪੂੰਝਾ ਫੇਰਨ ਦੀ ਕੋਸ਼ਿਸ਼ ਜ਼ਰੂਰ ਕਰ ਰਹੇ ਆ, ਜਿਵੇਂ ਕਿ ਵਾਇਆ ਨਵਜੋਤ ਕੌਰ ਸਿੱਧੂ ਕੀਤਾ ਜਾ ਰਿਹਾ। ਸੋ ਇਸ ਹਾਲਾਤ ਦੇ ਵਿੱਚ ਕਾਂਗਰਸ ਕਿੱਥੇ ਜੇ ਖੜੀ, ਸਵਾਲ ਇਹ ਆ। ਪਿਛਲੇ ਦਿਨੀ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਨੇ ਇੱਕ ਬਿਆਨ ਦਿੱਤਾ ਸੀ, ਉਹ ਕਹਿੰਦੇ ਜੀ ਕਾਂਗਰਸ ਪਾਰਟੀ ਨੂੰ ਕੋਈ ਹੋਰ ਹਰਾਉਣ ਵਾਲਾ ਨਹੀਂ ਆ ਤੇ ਕਾਂਗਰਸ ਨੂੰ ਕਾਂਗਰਸੀ ਹਰਾਉਂਦੇ ਆ, ਅਸੀਂ ਐਤਕੀ ਇਹ ਕੋਸ਼ਿਸ਼ ਨਹੀਂ ਹੋਣ ਦੇਣੀ। ਪਰ ਇਹ ਕੋਸ਼ਿਸ਼ ਨਹੀਂ ਹੋਣ ਦੇਣੀ ਇੱਕ ਵਿਅਕਤੀ ਵਿਸ਼ੇਸ਼ ਦੇ ਸੋਚਣ ਵਾਲੀ ਗੱਲ ਨਹੀਂ ਗੀ, ਇਹ ਕੋਸ਼ਿਸ਼ ਸਭ ਦੀ ਸਾਂਝੇ ਤੌਰ ਦੇ ਉੱਤੇ ਹੋਣੀ ਚਾਹੀਦੀ ਆ, ਪਰ ਉਵੇਂ ਹੋ ਨਹੀਂ ਰਹੀ। ਤੇ ਇਹੀ ਕਾਰਨ ਆ ਕਿ ਅੱਜ ਕਾਂਗਰਸੀ ਹੋਏ ਤੇ ਨਾ ਹੋਏ, ਪੰਜਾਬ ਦੀਆਂ ਸੱਥਾਂ ਦੇ ਵਿੱਚ ਗੱਲ ਚੱਲਦੀ ਆ ਵੀ ਇਹ ਇੱਕ ਬਰਾਬਰ ਆ। ਕੀ ਇਸ ਹਾਲਾਤ ਦੇ ਵਿੱਚ ਕਾਂਗਰਸ ਸਰਕਾਰ ਬਣਾ ਸਕਦੀ 27 ਦੇ ਵਿੱਚ? ਕੀ ਕਾਂਗਰਸੀ ਵੇਲੇ ਨੂੰ ਉਡੀਕਦੇ ਵੀ ਅਸੀਂ 3 ਕੁ ਮਹੀਨਾ ਪਹਿਲਾਂ ਏਕਤਾ ਦਾ ਪ੍ਰਗਟਾਵਾ ਕਰਾਂਗੇ? ਕੀ ਕਾਂਗਰਸੀ ਇਵੇਂ ਹੀ ਰਹਿਣਗੇ ਤੇ ਕੀ ਕਾਂਗਰਸੀਆਂ ਦਾ ਹਾਲ ਗੁਜਰਾਤ ਵਾਲਾ ਹੀ ਹੋਊਗਾ, ਹਰਿਆਣੇ ਵਾਲਾ ਹੀ ਹੋਊਗਾ, ਰਾਜਸਥਾਨ ਵਾਲਾ ਹੀ ਹੋਊਗਾ, ਮਹਾਰਾਸ਼ਟਰ ਵਾਲਾ ਹੀ ਹੋਊਗਾ, ਦਿੱਲੀ ਵਾਲਾ ਹੀ ਹੋਊਗਾ? ਇਹ ਲੋਕਾਂ ਦੇ ਮਨਾਂ ਦੇ ਵਿੱਚ ਸਵਾਲ ਤੈਰਦੇ ਆ। ਸੋ ਵੇਹਨੇ ਭਾਈ ਆਉਂਦੇ ਸਮੇਂ ਦੇ ਵਿੱਚ ਬਣਦਾ ਕੀ ਆ। ਹੁਣ ਗੱਲ ਕਰ ਲਓ ਬੀਜੇਪੀ ਦੀ। ਬੀਜੇਪੀ ਪੰਜਾਬ ਦੇ ਵਿੱਚ ਪੈਰ ਪੱਕੇ ਕਰਨ ਦੇ ਲਈ ਕਸਰ ਕੋਈ ਨਹੀਂ ਛੱਡ ਰਹੀ। ਪ੍ਰਧਾਨ ਮੰਤਰੀ ਮੋਦੀ ਸਾਹਿਬ ਆਏ, ਦੇ ਕੇ ਦੁੱਕੀ ਨਹੀਂ ਗਏ ਪੰਜਾਬ ਨੂੰ, ਪਰ ਉਹ ਇੱਕ ਸੁਨੇਹਾ ਦੇ ਗਏ ਕਿ ਦਲਿਤ ਭਾਈਚਾਰੇ ਦੇ ਨਾਲ ਜੁੜੇ ਅਸੀਂ ਆ ਤੇ ਸਾਡੇ ਨਾਲ ਦਲਿਤ ਭਾਈਚਾਰਾ ਜੁੜ ਗਿਆ। ਉਹਨਾਂ ਨੇ ਪੰਜਾਬ ਦੀ 32% ਦਲਿਤ ਭਾਈਚਾਰੇ ਦੀ ਵੋਟ ਨੂੰ ਟਾਰਗੇਟ ਕੀਤਾ। ਉਹ ਆਏ ਇੱਥੇ, ਆਦਮਪੁਰ ਦੇ ਏਅਰਪੋਰਟ ਦਾ ਨਾਂ ਬਦਲਿਆ, ਡੇਰਾ ਬੱਲਾਂ ਦੇ ਵਿੱਚ ਗਏ, ਸੰਤ ਜੀ ਦੇ ਪੈਰੀਂ ਹੱਥ ਲਾਏ ਨਿਰੰਜਨ ਦਾਸ ਜੀ ਦੇ। ਇਹਦਾ ਸੰਕੇਤਕ ਤੌਰ ਦੇ ਉੱਤੇ ਇਹ ਆ ਕਿ ਜਦੋਂ ਗੁਰੂ ਰਵਿਦਾਸ ਜੀ ਦਾ ਜਨਮ ਦਿਵਸ ਹੋਵੇ, ਅਸੀਂ ਕਾਂਸ਼ੀ ਦੀ ਥਾਂ ਦੇ ਉੱਤੇ ਜਲੰਧਰ ਦੇ ਵਿੱਚ ਆਉਣਾ ਠੀਕ ਸਮਝਿਆ। ਅਰਥ ਭਾਵੇਂ ਇਹਦਾ ਇਹ ਨਿਕਲਦਾ ਹੋਵੇ ਜੀ ਕਿ 27 ਦੀਆਂ ਚੋਣਾਂ ਦੇ ਮੱਦੇਨਜ਼ਰ ਠੀਕ ਸਮਝਿਆ, ਪਰ ਬੀਜੇਪੀ ਕੋਸ਼ਿਸ਼ ਕਰ ਰਹੀ ਆ। ਇਸ ਮਹੀਨੇ ਦੇ ਤੀਜੇ ਹਫ਼ਤੇ ਮੋਗਾ ਦੇ ਵਿੱਚ ਇੱਕ ਬਹੁਤ ਵੱਡੀ ਰੈਲੀ ਬੀਜੇਪੀ ਦੇ ਵੱਲੋਂ ਕੀਤੀ ਜਾ ਰਹੀ ਆ। ਅਮਿਤ ਸ਼ਾਹ ਨੇ, ਭਾਰਤ ਦੇ ਗ੍ਰਹਿ ਮੰਤਰੀ ਨੇ ਉੱਥੇ ਆਉਣਾ। ਬੀਜੇਪੀ ਪੰਜਾਬ ਦੇ ਕਈ ਵੱਡੇ ਸਿੱਖ ਚਿਹਰੇ ਆਪਣੀ ਪਾਰਟੀ ਵਿੱਚ ਸ਼ਾਮਲ ਕਰਨ ਜਾ ਰਹੀ ਆ।
ਇਹਦਾ ਮਤਲਬ ਇਹ ਹੈ ਜੀ ਕਿ ਬੀਜੇਪੀ ਪੰਜਾਬ ਦੇ ਦੁਆਬਾ ਖੇਤਰ ਨੂੰ, ਦਲਿਤ ਭਾਈਚਾਰੇ ਨੂੰ 23 ਸੀਟਾਂ ਨੂੰ ਵੀ ਟਾਰਗੇਟ ਕਰਕੇ ਗਈ ਆ। ਮਾਲਵੇ ਦੀਆਂ 69 ਸੀਟਾਂ ਨੂੰ ਮੋਗੇ ਦੇ ਵਿੱਚ ਰੈਲੀ ਕਰਕੇ ਟਾਰਗੇਟ ਕਰਨਾ ਚਾਹੁੰਦੀ ਆ ਤੇ ਮਾਝੇ ਦੇ ਵਿੱਚ ਉਹਨਾਂ ਦਾ ਪੈਂਤੜਾ ਹੋਰ ਹੋਊਗਾ। ਤੇਲ ਤੇ ਤੇਲ ਦੀ ਧਾਰ ਦੇਖੋ, ਐਤਕੀ ਬਹੁਤ ਕੁਝ ਹੋਣਾ ਬਾਕੀ ਆ। ਹੋ ਸਕਦਾ ਪੁਨਰ ਸੁਰਜੀਤੀ ਦਲ ਤੇ ਅਕਾਲੀ ਦਲ ਵਾਰਸ ਪੰਜਾਬ ਦੇ ਇਕੱਠੇ ਹੋ ਜਾਣ ਤੇ ਹੋ ਸਕਦਾ ਪੁਨਰ ਸੁਰਜੀਤੀ ਦਲ ਦੇ ਕਈ ਬੰਦੇ ਮੁੜ ਕੇ ਬਾਦਲ ਦਲ ਦੇ ਵਿੱਚ ਚਲੇ ਜਾਣ। ਇਹ ਬਹੁਤ ਕੁਝ ਸੰਭਵ ਆ। ਹੋ ਸਕਦਾ ਬਸਪਾ ਆਗੂ ਐਤਕੀ ਆਉਂਦੇ ਸਮੇਂ ਦੇ ਵਿੱਚ ਕਿਸੇ ਸਿਆਸੀ ਪਾਰਟੀ ਨਾਲ ਗੱਠਜੋੜ ਕਰ ਲੈਣ ਤੇ ਹੋ ਸਕਦਾ ਕਿਸੇ ਦੀਆਂ ਜੜ੍ਹਾਂ ਦੇ ਵਿੱਚ ਇਕੱਲੇ ਤੌਰ ਦੇ ਉੱਤੇ ਚੋਣ ਲੜ ਕੇ ਬਹਿ ਜਾਣ। ਐਤਕੀ ਬਹੁਤ ਕੁਝ ਐਸਾ ਹੋਣਾ ਬਾਕੀ ਆ ਜਿਹਦੇ ਬਾਰੇ ਹਾਲੇ ਤੱਕ ਪੰਜਾਬੀਆਂ ਨੇ ਅੰਦਾਜ਼ਾ ਨਹੀਂ ਲਾਇਆ। ਪਰ ਮੇਰੀ ਬੇਨਤੀ ਪੰਜਾਬੀਆਂ ਨੂੰ ਫਿਰ ਇਹੀ ਆ ਹਮੇਸ਼ਾ ਵਾਂਗੂ ਹੀ ਕਿ ਭਾਈ ਐਤਕੀ ਭਾਵਨਾਵਾਂ ਤੇ ਕਾਬੂ ਰੱਖਿਓ। ਇਸ ਵਰੇ ਚ ਖਾਸ ਕਰਕੇ ਤੁਹਾਡੀਆਂ ਭਾਵਨਾਵਾਂ ਨੂੰ ਭੜਕਾਇਆ ਵੀ ਜਾਣਾ ਤੇ ਤੁਸੀਂ ਆਪ ਭੜਕ ਵੀ ਜਾਂਦੇ ਹੀ ਹੁੰਦੇ ਹੋ ਕਿ ਭਾਈ ਮੇਰੇ ਜਜ਼ਬਾਤ ਭੜਕੇ, ਮੇਰੀ ਐਦਾਂ ਮਨ ਤੇ ਸੱਟ ਵੱਜੀ, ਫਲਾਂ ਹੋਇਆ, ਢੀਂ ਹੋਇਆ। ਐਦਾਂ ਕੁਝ ਨਹੀਂ ਹੋਣਾ। ਪੰਜਾਬ ਘੁੱਗ ਵਸਦਾ ਰਹਿਣਾ। ਜੇ ਪੱਟਿਆ ਤਾਂ ਆਪਾਂ ਹੀ ਪੱਟਣਾ ਤੇ ਜੇ ਪੱਟਿਆ ਤਾਂ ਸਿਆਸੀ ਲੋਕਾਂ ਨੇ ਪੱਟਣਾ, ਅਸੀਂ ਪੱਟਣਾ ਉਹਨਾਂ ਦੇ ਪਿੱਛੇ ਲੱਗ ਕੇ। ਸੋ ਐਤਕੀ ਚੰਗਿਆਂ ਨੂੰ ਵੋਟ ਪਾਇਓ, ਤੇਲ ਤੇ ਤੇਲ ਦੀ ਧਾਰ ਦੇਖੋ, ਹੁਣੇ ਤੋਂ ਨਿਚੋੜ ਕੱਢਣਾ ਸ਼ੁਰੂ ਕਰੋ ਕਿ ਭਾਈ ਕਿਹਨੇ ਕੀ ਕੰਮ ਕੀਤਾ ਤੇ ਕਿਹਨੇ ਕੀ ਨਹੀਂ। ਪਰ ਭਰੋਸੇਯੋਗ ਸੂਤਰ ਇਹ ਗੱਲ ਕਹਿੰਦੇ ਆ ਕਿ ਆਮ ਆਦਮੀ ਪਾਰਟੀ ਦਾ ਦਾਰੋਮਦਾਰ 1000 ਰੁਪਈਆ ਬੀਬੀਆਂ ਨੂੰ ਦੇਣ ਤੇ ਖੜਾ। ਉਹਨਾਂ ਨੇ ਕੁਝ ਮਹੀਨਿਆਂ ਦੇ ਇਕੱਠੇ ਪੈਸੇ ਦੇਣੇ ਆ। ਜੇਕਰ ਇਹ ਪੈਸੇ ਲੈ ਕੇ ਪੰਜਾਬ ਦੀਆਂ ਔਰਤਾਂ ਇੱਕ ਪਾਸੜ ਵਿਚਾਰ ਬਣਾ ਲੈਣ ਕਿ ਅਸੀਂ ਤਾਂ ਆਪ ਨੂੰ ਹੀ ਵੋਟ ਪਾਉਣੀ ਤਾਂ ਗੱਲ ਵੱਖਰੀ ਆ, ਨਹੀਂ ਤਾਂ ਮੁਕਾਬਲੇ ਐਤਕੀ ਤਿੱਖੇ ਹੋਣੇ ਆ। ਤੇ ਇਸ ਵੇਲੇ ਅਸਰ ਇਹ ਵੀ ਆ ਵੀ ਜੇਕਰ ਬਿਹਾਰ ਦੇ ਵਿੱਚ ਨਤੀਸ਼ ਕੁਮਾਰ ਨੇ ਔਰਤਾਂ ਦੇ ਖਾਤੇ ਦੇ ਵਿੱਚ ਵੋਟਾਂ ਤੋਂ ਕੁਝ ਦਿਨ ਪਹਿਲਾਂ 10-10 ਹਜ਼ਾਰ ਰੁਪਇਆ ਪਾਤਾ ਤੇ ਬਾਜ਼ੀ ਪਲਟ ਗਈ, ਤੇ ਕਿਤੇ ਆਮ ਆਦਮੀ ਪਾਰਟੀ ਦੂਹਰੀ ਵਾਰ ਸਰਕਾਰ ਬਣਾਉਣ ਦੇ ਲਈ ਐਵੇਂ ਹੀ ਉਸੇ ਤਰਜ਼ ਦੇ ਉੱਤੇ ਬਾਜ਼ੀ ਨਾ ਪਲਟੇ।